ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਢਿਲਵਾਂ ਬਲਾਕ ਦਾ ਮਾਨਵਤਾ ਭਲਾਈ ਦਾ ਕੇਂਦਰ, ਜੋ ਕਿ ਨੌਜਵਾਨ ਸੇਵਾ ਕਰਦੇ ਹੋਏ ਤੁਸੀਂ ਦੇਖ ਸਕਦੇ ਆ। ਤੇ ਅਸੀਂ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਸਾਰੀ ਕਲਾ ਸਿੱਖੀਏ। ਜਿਵੇਂ ਹੁਣ ਇਹ ਲੈਬ ਵੀ ਚਲਾ ਲੈਂਦੇ ਆ ਤੇ ਪਲੰਬਰ ਦਾ ਕੰਮ ਵੀ ਕਰ ਲੈਂਦੇ ਆ। ਜਾਣੀ ਕਿ ਅਸੀਂ ਚਾਹੁੰਦੇ ਆ ਕਿ ਸਾਰੇ ਸਾਡੇ ਜਿਹੜੇ ਨੌਜਵਾਨ ਆ ਡੇਰਾ ਸੱਚਾ ਸੌਦਾ ਨਾਲ ਜੁੜੇ, ਇੱਕ ਇੱਕ ਜਾਣਾ ਦਸ ਦਸ ਕੰਮ ਦੀ ਕਲਾ ਸਿੱਖੇ, ਤਾਂ ਫਿਰ ਇਹ ਕਲਾ ਤੁਹਾਡੇ ਕੰਮ ਆਊਗੀ। ਜਿਵੇਂ ਹੁਣ ਮੰਨ ਕੇ ਚੱਲੋ ਇਹ ਲੈਬ ਵੀ ਚਲਾ ਲੈਂਦੇ ਆ, ਅੱਜ ਪਲੰਬਰ ਦਾ ਕੰਮ ਵੀ ਕਰਦੇ ਆ, ਟੈਂਕੀ 'ਚ ਥੋੜਾ ਜਿਹਾ ਸੀਗਾ ਡਿਫਾਲਟ, ਤੇ ਇਹ ਕਹਿੰਦੇ ਵੀ ਅਸੀਂ ਟੈਂਕੀ ਵੀ ਠੀਕ ਕਰ ਦਿਆਂਗੇ। ਤਾਂ ਇਹ ਵੇਖ ਸਕਦੇ ਆ, ਇਹੋ ਜਿਹਾ ਜਜ਼ਬਾ ਹੋਣਾ ਚਾਹੀਦਾ ਨੌਜਵਾਨਾਂ ਦੇ ਅੰਦਰ। ਤਾਂ ਮੈਂ ਡੇਰਾ ਸੱਚਾ ਸੌਦਾ ਨਾਲ ਜੁੜੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਜਿੰਨੀ ਵੀ ਤੁਸੀਂ ਕਲਾ ਸਿੱਖ ਲਓਗੇ, ਆਪਣੇ ਕੰਮ ਆਵੇਗੀ, ਹੋਰ ਦੇ ਕੰਮ ਆਵੇਗੀ, ਤੁਹਾਡੀ ਜ਼ਿੰਦਗੀ ਦੇ ਕੰਮ ਵਿੱਚ ਆਵੇਗੀ ਕਲਾ ਇਹ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਨੌਜਵਾਨਾਂ ਦੇ ਕੰਮ ਦੀਆਂ ਗੱਲਾਂ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।